ਵਾਕੀ ਫਿਦਾਰੀਆਂ ਜਦੋਂ ਢੇਗਦੇ ਆਂਗੇ ਲੋਕਾਂ ਕਿੰਨਾ ਥਲ ਪਾਈ ਗਈ ਇਸ ਦਾ ਕੰਪਿਊਟੀ ਹੋ ਜਾਈਗੀ ਤੇ ਤੁਹਾਨੂੰ ਸਾਰਿਆਂ ਨੂੰ ਜਿੰਨਾ ਪਹਿਲਾਂ ਪਤਾ ਹੀ ਆ ਪਹਿਲਾਂ ਵੀ ਕਾਸੋ ਕਰਵਾਏ ਨੇ ਪੰਜਾਬ ਸਰਕਾਰ ਔਰ ਪੰਜਾਬ ਪੁਲਸ ਰਲ ਕੇ ਔਰ ਸਾਰੇ ਪੰਜਾਬੀ ਰਲ ਕੇ ਇਸ ਚੀਜ਼ ਦੇ ਅਗੇਂਸਟ ਆ ਕਿ ਪੰਜਾਬ ਦੇ ਇਸ ਕੋ ਡੱਜ ਵਿਕਣ ਉਸ ਕਰਕੇ ਤੁਸੀਂ ਦੇਖਿਆ ਹੋਣਾ ਕਿ ਆ ਪੰਜ ਮੈਂਬਰ ਦੀ ਕਮੇਟੀ ਵੀ ਬਣਾਈ ਸੀ ਸੀਐਮ ਸਾਹਿਬ ਨੇ ਔਰ ਡੀਜੀ ਸਾਹਿਬ ਤੋਂ ਬਾਕੀ ਸਾਰੇ ਅਫਸਰ ਵੀ ਇਸ ਵੇਲੇ ਸਾਰੇ ਪੰਜਾਬ ਦੇ ਵਿੱਚ ਫੈਲੇ ਹੋਏ ਨੇ ਕਾਸੋ ਕਰਵਾਣੇ ਸਾਰੇ ਯੂਨਿਟਸ ਦੇ ਵਿੱਚ ਜਿੰਨੀਆਂ ਵੀ ਕਮਿਸ਼ਨੇਟ ਹੈਗੇ ਜਾਂ ਸਰਕੀ ਜਿੱਥੇ ਵੀ ਲੱਗੇ ਹੋਏ ਨੇ ਤਾਕੇ ਜਿਹੜੇ ਜਿੱਥੇ ਸਸਪੀਸ਼ਨ ਹੈ ਸਾਨੂੰ ਸਾਨੂੰ ਕੋਈ ਪਤਾ ਕੋ ਡਰਗ ਵੇਚਦਾ ਜਿੱਥੇ ਐਕਸਟੈਂਡ ਜਿਆਦਾ ਆ ਉਥੇ ਕਾਰਸ਼ੋ ਕਰਵਾ ਕੇ ਇਹਨਾਂ ਲੋਕਾਂ ਨੂੰ ਫੜ ਕੇ ਜੇਲਾ ਚ ਦਿੱਤਾ ਜਾਵੇ ਤਾਂ ਕਿ ਪੰਜਾਬ ਨੂੰ ਡਰਗ ਤੋਂ ਮੁਕਤ ਕਰਵਾਇਆ ਜਾ ਸਕੇ ਵੀ ਹੈਵ ਪਾਸਟ ਕਿ ਅਰੀਆ ਵੱਸ ਜੀ ਉਹ ਮੈਡੀਕਲ ਫੈਸਿਲਿਟੀਜ਼ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਨੇ ਅਗਰ ਕੋਈ ਬੰਦਾ ਇਜ਼ ਵਿਲਿੰਗ ਟੂ ਗੋ ਫਾਰ ਦਾ ਡੀਡਿਕਸ਼ਨ ਐਂਡ ਆਲ ਦੈ ਦੇ ਵਿਲ ਬੀ ਐਡਮਿਟਿਡ ਬਾਏ ਦਾ ਹੈਲਥ ਅਥਾਰਟिटीज ਟੂ ਦਾ ਹਸਪੀਟਲਸ ਸੀ ਅਮੋ ਸਾਬ ਦੇ ਨੀਰ ਨੋਡਲ ਆਫਰ ਨੇ ਉਹਨਾਂ ਨੇ ਕੁਝ ਸਪੈਸ਼ਲ ਜਿਹੜੇ ਆ ਉਹ ਬੈੱਡ ਵੀ ਰੱਖੇ ਹੋਏ ਹੋਣ ਇਹਨਾਂ ਲਈ ਤਾਂ ਕਿ ਇਹਨਾਂ ਨੂੰ ਡਿਰੇਕਟ ਸੈਂਟਰ ਵਿੱਚ ਪੱਤੀ ਕੀਤਾ ਜਾ ਸਕਦਾ ਹੈ ਉਹਨਾਂ ਦੀ ਅਦਕਸ਼ਤਾ ਨੂੰ। ਸਿੱਖ ਲੱਭਾਂ ਦੀ ਮਦਦ ਲਈ ਜਾਵੇਗੀ ਖਾਸ ਤੌਰ ਤੇ ਨੌਜਵਾਨਾਂ ਨੂੰ ਇਸ ਚੀਜ਼ ਤੋਂ ਦੂਰ ਕਰਨ ਲਈ ਕਿ ਪਿੰਡਾਂ ਦੇ ਵਿੱਚ ਜਾ ਕੇ ਵੀ ਅਜੇ ਆਪਰੇਸ਼ਨ ਕੀਤਾ ਜਾਣਗੇ। ਬੱਚਾ ਨਾਲ ਜਿਹੜੇ ਸਟ੍ਰੀਟਸ ਕਰਦੇ ਉਹਨਾਂ ਨੂੰ ਕੋ ਸਾਈਡ ਕੀਤਾ ਜਾਵੇਗਾ। ਬਿਲਕੁਲ ਬਿਲਕੁਲ ਰਾਦਰ ਅਸੀਂ ਤਾਂ ਇਹੋ ਚਾਹੁੰਦੇ ਹਰੇਕ ਪੰਜਾਬੀ ਅੱਗੇ ਆਵੇ ਕੋਈ ਵੀ ਆਦਮੀ ਇਕੱਲਾ ਕਲੱਬ ਨਹੀਂ ਹੈ। ਹਰੇਕ ਦਾ ਹੀ ਫਰਜ਼ ਬਣਦਾ ਹੈ ਕਿਉਂਕਿ ਜਿਹੜੀ ਅੱਗ ਲੱਗੀ ਹੋਈ ਹੈ ਇਹ ਕਿਸੇ ਦੇ ਵੀ ਘਰ ਜਾ ਸਕਦੀ ਹੈ। ਕਿਸੇ ਦਾ ਬੱਚਾ ਵੀ ਐਡਿਕਟ ਹੋ ਸਕਦਾ ਹੈ। ਸੋ ਨੂੰ ਲੈਸ ਰੂਟ ਇਟ ਆਊਟ ਫਰੋਂ ਦਾ ਇੰਟਾਇਰ ਪੰਜਾਬ ਆਪਾਂ ਇਹਨੂੰ ਖਤਮ ਕਰੀਏ ਅਗਲੇ ਮੇਨ ਮਸਜ ਪੁਲਾਰਾ ਜਿਨ੍ਹਾਂ ਦੇ ਹੋਂਟ ਆਏ ਜਾ ਰਹੇ ਨੇ ਜਿਨ੍ਹਾਂ ਨੇ ਇਹਦੇ ਬੈਕ ਸਟੇਜ ਤੇ ਸਪੋਰਟ ਕਰਤਾ ਉਹਨੇ ਬੈਕ ਕਰਿਆ ਉਹਨਾਂ ਨੂੰ ਵੀ ਟੈਕਲ ਕੀਤਾ ਜਾਵੇਗਾ ਬੇਸਿਕ ਗੱਲ ਤੇ ਇਹ ਆ ਇਹਨਾਂ ਦੀਆਂ ਪ੍ਰਾਪਰਟੀਆਂ ਵੀ ਜ਼ਬਤ ਕੀਤੀਆਂ ਜਾ ਰਹੀਆਂ ਇਹਨਾਂ ਨੇ ਜਿਹੜੇ ਅਨ ਅਥੋਰਾਈਜ਼ਡ ਕੰਸਟਰਕਸ਼ਨ ਕੀਤੀ ਉਹ ਵੀ ਢਾਈ ਜਾ ਰਹੀ ਹੈ ਇੱਕ ਸਟਰੋਂਗ ਮੈਸੇਜ ਦੇਣ ਲਈ ਕਿ ਇਹ ਜਿਹੜੇ ਤੁਸੀਂ ਪਾਪ ਦੇ ਪੈਸੇ ਇਕੱਠੇ ਕਰ ਰਹੇ ਹੋ ਇਹ ਤੁਹਾਡੇ ਕਿਸੇ ਕੰਮ ਨਹੀਂ ਆਉਣੇ ਇੱਥੇ ਹੀ ਖਤਮ ਕਰ ਦਿਆਂਗੇ ਤੁਸੀਂ ਇਹ ਇਹ ਹੋ ਸਕਦਾ ਕਿ ਜਿਸਾ ਮਕਾਨਾ ਲਈ ਸਰਕਾਰ ਨੂੰ ਭਾਇਆ ਜਾਂਦਾ ਉਹਨਾਂ ਨੂੰ ਗਵਰਨਮੈਂਟ ਆਪਣੇ ਅੰਦਰ ਲੈ ਕੇ ਕੋਈ ਨਾ ਕੋਈ ਉੱਥੇ ਲੋਕਾਂ ਲਈ ਫੈਸਿਲਿਟੀ ਪ੍ਰੋਵਾਈਡ ਕਰਨੀ ਹੈ ਇਹ ਜਿਹੜਾ ਕੋਈ ਤੇ ਜਿਹੜਾ ਕੋਈ ਅਨ ਨੈਚੁਰਲ ਜਿਹੜੀ ਕੰਸਟਰਕਸ਼ਨ ਹੈ ਉਹ ਤਾਂ ਹੈ ਹੀ ਗਵਰਨਮੈਂਟ ਲੈਂਡ ਦੇ ਉੱਤੇ ਹੈ ਗਵਰਨਮੈਂਟ ਨੇ ਉਹਨੂੰ ਲੈਂਡ ਨੂੰ ਕਿਵੇਂ ਯੂਜ਼ ਕਰਨਾ ਇਟ ਇਸ ਸੋ ਦਾ ਗਵਰਨਮੈਂਟ ਟੂ ਡਿਸਾਈਡ ਫਾਦਰ ਮੈਟਰ ਆ ਵਿਲ ਨੋਟ ਕਮੈਂਡ ਅਪਨ ਥੈਟ ਬਿਕਾਜ਼ ਆਮ ਅ ਪੁਲਿਸ ਆਫੀਸਰ ਨਾਟ ਅ ਸਿਵਲ ਆਫੀਸਰ ਸੋ ਕੋਈ ਨਾ ਕੋਈ ਸੀਐਮ ਸਾਹਿਬ ਤੇ ਉਹਨਾਂ ਦੇ ਜਿੰਨੇ ਵੀ ਮਿਨਿਸਟਰ ਸਾਹਿਬਾਨ ਨੇ ਕੋਈ ਨਾ ਕੋਈ ਇਹਦੇ ਬਾਰੇ ਸਰ ਕੋਈ ਸਕੂਲ ਲੈਵਲ ਤੋਂ ਜਾਂ ਕਾਲਜ ਲੈਵਲ ਤੋਂ ਵੀ ਬੱਚਿਆਂ ਨੂੰ ਪ੍ਰੋਟੈਸ ਕੀਤਾ ਜਾਵੇਗਾ ਕੀ ਬਿਲਕੁਲ ਕਰਾਂਗੇ ਜੀ ਸਾਡੇ ਤੇ ਐਜੂਕੇਸ਼ਨ ਸੈਲ ਵੀ ਬਣੇ ਹੋਏ ਨੇ ਸਾਡੇ ਅਫੀਸਰ ਸਰਵਾਨ ਸਕੂਲਾਂ ਦੇ ਵਿੱਚ ਜਾ ਕੇ ਜਿੱਥੇ ਖੇਡਾਂ ਹੋਣੀਆਂ ਉੱਥੇ ਜਾ ਕੇ ਮੱਲਿਆਂ ਤੱਕ ਜਾ ਕੇ ਸਾਰਿਆਂ ਨੂੰ ਇਹਨਾਂ ਨੂੰ ਅਵੇਅਰ ਕਰਨਾ ਚਾਹੀਦਾ ਸਾਡਾ ਵੀ ਫਰਜ਼ ਬਣਦਾ ਤੁਹਾਡਾ ਵੀ ਫਰਜ਼ ਬਣਦਾ ਇੱਕ মিডিਆ ਇੱਕ ਇਹੋ ਜਿਹਾ ਇਨਸਟਰੂਮੈਂਟ ਹੈ ਜਿਹਦੇ ਦੁਆਰਾ ਅਸੀਂ ਆਪਣੇ ਅਹਿਸਾਸ ਆਪਣੀਆਂ ਪਾਲਿਸੀਜ਼ ਐਂਡ ਆਲ ਦੈਟ ਲੋਕਾਂ ਤੱਕ ਪਹੁੰਚਾ ਸਕਦੇ ਹਾਂ ਕਿਰਪਾ ਕਰਕੇ ਇਹਨੂੰ ਜਿਆਦਾ ਜਿਆਦਾ ਲੋਕਾਂ ਦੇ ਨੋਟਿਸ ਲਿਆਓ ਕਿਸੇ ਨੂੰ ਕੋਈ ਇਸ਼ੂ ਹੈਗਾ ਹੁਣ ਡਰੱਗ ਦੀ ਲਾਈਨ ਵੀ ਮਨਾਈ ਹੋਈ ਹੈ ਉਹ ਟੋਲ ਫ੍ਰੀ ਲਾਈਨ ਹੈ ਉਹਦੇ ਤੇ ਕੋਈ ਵੀ ਬੰਦਾ ਕਾਲ ਕਰਕੇ ਇਨਫੋਰਮੇਸ਼ਨ ਦੇ ਸਕਦਾ ਹੈ ਸੇਪ ਪੰਜਾਬ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਉਹਦੇ ਬਾਰੇ ਫਿਰ ਹਰੇਕ ਡਿਸਟ੍ਰਿਕਟ ਦੇ ਵਿੱਚ ਕੰਟਰੋਲ ਰੂਮ ਹੈ 112 ਤੇ ਡਾਇਲ ਕਰਕੇ ਦੱਸੋ ਬਹੁਤ ਵੈਨਿਊ ਖੋਲੇ ਨੇ ਸਰਕਾਰ ਨੇ ਤਾਂ ਕਿ ਕੋਈ ਵੀ ਬੰਦਾ ਇਨਫੋਰਮੇਸ਼ਨ ਦੇਗਾ ਉਹਦਾ ਨਾਮ ਸੀਕ੍ਰੀਟ ਰੱਖਿਆ ਜਾਏਗਾ ਉਹਦੇ ਬਾਰੇ ਪੁੱਛਿਆ ਨਹੀਂ ਜਾਏਗਾ ਬੇਸਿਕ ਟਾਰਗੇਟ ਦੇ ਜਿਹੜੇ ਹੈਗੇ ਆ ਉਹ ਡਰੱਗ ਸਪਲਾਈਰ ਹੀ Thank you.